ਪੰਜਾਬ ਸਰਕਾਰ ਅਤੇ ਪੰਜਾਬ police ਕਈ ਦਿਨਾਂ ਤੋਂ ਨਿਰਦੇਸ਼ ਦੇ ਰਹੀ ਹੈ ਕਿ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਸੌ ਸੀਸੀ ਜਾਂ ਉਸ ਤੋਂ ਵੱਧ ਦੇ ਦੋ ਪਹੀਆ ਵਾਹਨ ਨਾ ਚਲਾਏ। ਸੈਮੀਨਾਰ ਜ਼ਰੀਏ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਵੱਖ-ਵੱਖ ਸਕੂਲਾਂ ਜਾਇਆ ਜਾ ਰਿਹਾ ਹੈ ਅਤੇ ਪੰਜਾਬ ਸਰਕਾਰ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਐਕਟਿਵਾ ਤੇ ਮੋਟਰਸਾਈਕਲ ਨਾ ਚਲਾਉਣ ਲਈ ਵੀਹ ਅਗਸਤ ਤੱਕ ਦਾ ਸਮਾਂ ਦਿੱਤਾ ਸੀ। ਇਸ ਤੋਂ ਬਾਅਦ ਅੱਜ ਅੰਮ੍ਰਿਤਸਰ traffic police ਨੇ ਅੰਮ੍ਰਿਤਸਰ ਜੀਟੀ ਰੋਡ ਤੇ ਨਾਕਾਬੰਦੀ ਕੀਤੀ ਅਤੇ ਸਕੂਲਾਂ ਚੋਂ ਆਉਣ ਵਾਲੇ ਵਿਦਿਆਰਥੀਆਂ ਨੂੰ ਰੋਕਿਆ, ਜਾਂਚ ਕੀਤੀ। ਜਿਨ੍ਹਾਂ ਵਿਦਿਆਰਥੀਆਂ ਦੇ ਕੋਲ ਸੌ ਸੀਸੀ ਜਾਂ ਉਸ ਤੋਂ ਵੱਧ ਦੀ ਗੱਡੀਆਂ ਖੜੀਆਂ ਸੀ, ਉਹਨਾਂ ਦਾ ਚਲਾਨ ਕੱਟਿਆ ਤੇ ਪੰਜ ਵਿਦਿਆਰਥੀ ਦੀਆਂ ਮੋਟਰਸਾਈਕਲਾਂ ਜ਼ਬਤ ਕਰ ਲਈਆਂ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਕੂਲਾਂ 'ਚ ਸਮਝਾਉਣ ਦੇ ਲਈ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਨੇ।
ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਅਹ ਬੱਚੇ ਜਿਹੜੇ ਛੋਟੇ ਸੀ ਅਠਾਰਾਂ ਸਾਲ ਤੋਂ, ਥੋੜੀ ਜਿਹੀ ਉਹਦੇ ਬਾਰੇ ਦੱਸ ਦਿਓ।
ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਅਸੀਂ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ। ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, ਇੱਕ ਸੌ ਦਸ ਸੀਸੀ ਜਾਂ ਉਸ ਤੋਂ ਵੱਡੀਆਂ ਜਿਹੜੀਆਂ ਵਹੀਕਲ ਚਲਾ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਾਡੇ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਸੋਲਾਂ ਤੋਂ ਸਤਾਰਾਂ ਸਾਲ ਆ, ਉਹਨਾਂ ਨੂੰ ਪੰਜਾਹ ਸੀਸੀ ਦੀਆਂ ਗੱਡੀਆਂ ਵਹੀਕਲ ਬਿਨਾਂ ਗੇਅਰਾਂ ਤੋਂ ਉਹ ਚਲਾ ਸਕਦੇ, ਉਹ ਲੈ ਦਿਓ, ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਾਹੀਂ ਸਕੂਲਾਂ 'ਚ ਭੇਜੋ। ਤੁਸੀਂ ਇਹ ਜਿਹੜੇ ਵੱਡੇ ਵਹੀਕਲ ਇਹ ਨਾ ਚਲਾਉਣ, ਤਾਂ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਹਨੂੰ ਸੇਵ ਕੀਤਾ ਜਾਵੇ, ਉਹਨਾਂ ਦਾ ਧਿਆਨ ਰੱਖਿਆ।
ਮੋਸਟਲੀ ਜਿਹੜੇ ਸਕੂਲੀ ਬੱਚੇ ਨੇ, ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ, ਪੇਰੈਂਟਸ ਨੂੰ ਸਮਝਾਇਆ ਵੀ ਗਿਆ, ਫਿਰ ਵੀ ਜਿਹੜੀ ਅਣਗਹਿਲੀ ਕਰਦੇ ਨੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ?
ਦੇਖੋ ਜੀ, ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ, ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ ਅਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ ਜੀ।
ਸਰ, ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਇੱਥੇ?
ਹਾਂਜੀ, ਅਸੀਂ ਇਹਨਾਂ ਦੇ ਵਹੀਕਲ ਬਾਉਂਡ ਕਰ ਲਏ ਜੀ ਅਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਜੀ।
ਕਿੰਨੇ ਵਹੀਕਲ ਸਰ ਕੀਤੇ ਅੱਜ?
ਹਾਂਜੀ, ਅੱਜ ਹੁਣ ਤੱਕ ਅਸੀਂ ਪੰਜ ਕਰ ਲਏ ਜੀ।
ਕਿੰਨੇ ਵਹੀਕਲ ਬਾਉਂਡ ਕੀਤੇ ਅੱਜ? ਪੰਜ ਕੀਤੇ ਆ ਜੀ। ਸਰ, ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂਹ ਤੋਂ ਆਉਣ ਵਾਲੇ ਸਮੇਂ 'ਚ?
ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ। ਇਹਨਾਂ ਨੂੰ ਬਰੀਫ ਵੀ ਕੀਤਾ ਗਿਆ, ਇਹਨਾਂ ਨੂੰ ਅਗਾਂਹ ਵਾਸਤੇ ਕਿਹਾ ਵੀ ਆਪਣੇ ਕੱਲ੍ਹ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ। ਪੰਜਾਹ ਸੀਸੀ ਆ ਬਿਨਾਂ ਗੇਅਰਾਂ ਤੋਂ। ਇਹ ਜਿਹੜੀ ਐਕਟਿਵਾ ਨੇ, ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ। ਜਿਹੜੀ ਐਕਟਿਵਾ ਇੱਕ ਸੌ ਦਸ ਸੀਸੀ ਹੈ, ਇਹਦੇ ਗੇਅਰ ਨੇ, ਇਹ ਐਟੋਮੈਟਿਕ ਗੇਅਰ ਨੇ, ਇਹ ਵਿਦਆਊਟ ਗੇਅਰ ਨਹੀਂ ਹੈਗੀ।
ਜੀ। ਸਰ, ਸਾਰੇ ਬੱਚੇ ਅਠਾਰਾਂ ਸਾਲ ਤੋਂ ਘੱਟ ਸੀ?
ਇਹ ਸਾਰੇ ਜੀ ਕੁਝ ਸਤਾਰਾਂ ਸਾਲ ਦੇ ਨੇ, ਕੋਈ ਚੌਦਾਂ ਸਾਲ ਦੇ, ਕੋਈ ਪੰਦਰਾਂ ਸਾਲ ਦੇ ਨੇ, ਇਹ ਸਾਰੇ ਬੱਚੇ ਛੋਟੇ।
ਠੀਕ।